ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਦੇ ਵਿੱਚੋਂ, ਖਾਸ ਕਰਕੇ ਸਰੀ ਦੇ ਵਿੱਚੋਂ ਕੁਝ ਸਟੂਡੈਂਟਾਂ ਨੇ ਮੈਨੂੰ ਇੰਨੀਆਂ ਕੁ ਕਾਲਾਂ ਕੀਤੀਆਂ। ਉਹ ਕਹਿੰਦੇ ਜਿਹੜੇ ਇੱਥੇ ਪੰਜਾਬੀ ਨੇ, ਖਾਸ ਕਰਕੇ ਜਿਨ੍ਹਾਂ ਦਾ ਗੁਰਦੁਆਰਿਆਂ 'ਤੇ ਕਬਜ਼ਾ ਕੀਤਾ ਹੋਇਆ, ਉਹਨਾਂ ਦੇ ਕੋਲੇ ਵੱਡੀਆਂ ਵੱਡੀਆਂ ਟਰੱਕਿੰਗ ਕੰਪਨੀਆਂ ਨੇ, ਰੈਸਟੋਰੈਂਟ ਨੇ ਤੇ ਹੋਰ ਪ੍ਰਾਪਰਟੀ ਦਾ ਕੰਮ ਕਰਦੇ ਆ। ਪਰ ਉਹਨਾਂ ਨੇ ਨਾਲ ਕਹਿੰਦੇ ਇੱਕ ਬਿਜ਼ਨਸ ਚਲਾਇਆ ਹੋਇਆ ਹੈ ਅਫੀਮ ਦਾ। ਅਫੀਮ ਜਿਹੜੀ ਹੈ ਉਹ ਕੁਝ ਤਾਂ ਆਉਂਦੀ ਹੈ ਮੈਕਸੀਕੋ ਦੇ ਵਿੱਚੋਂ, ਸਪੇਨ ਦੇ ਵਿੱਚੋਂ ਤੇ ਕੁਝ ਅਮਰੀਕਾ ਦੇ ਵਿੱਚੋਂ। ਤੇ 1 ਕਿਲੋ ਦੀ 2 ਕਿਲੋ ਅਫੀਮ ਉਹ ਬਣਾ ਦਿੰਦੇ ਨੇ, ਵਿੱਚ ਹੋਰ ਮਟੀਰੀਅਲ ਪਾ ਕੇ, ਜਿਵੇਂ ਨਸ਼ੀਲੇ ਪਦਾਰਥ, ਗੋਲੀਆਂ ਵਗੈਰਾ ਪਾਉਂਦੇ ਆ। ਤੇ ਉਹ ਜਿਹੜੇ ਸਟੂਡੈਂਟ ਨੇ, ਉਹ ਕਹਿੰਦੇ ਕੁਝ ਸਟੂਡੈਂਟਾਂ ਨੂੰ ਉਹਨਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ। ਜਿਹੜੇ ਪਿੱਛੇ ਜਿਹੇ ਅਫਵਾਹਾਂ ਚੱਲਦੀਆਂ ਸੀ, ਹੁਣ ਵੀ ਨੇ, ਕਿ ਕਿਸੇ ਦਾ ਅਟੈਕ ਹੋਣ ਦੇ ਨਾਲ ਮੌਤ ਹੋ ਗਈ, ਪਤਾ ਹੀ ਨਹੀਂ ਲੱਗਿਆ। ਇਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ, ਇਹ ਸਾਡੇ ਪੰਜਾਬੀ, ਖਾਸ ਕਰਕੇ ਜਿਹੜੇ ਸਿੱਖ ਨੇ, ਉਹ ਕਰ ਰਹੇ ਨੇ ਸਰੀ ਦੇ ਵਿੱਚ, ਕਿਉਂਕਿ ਐਬਸਫੋਰਡ ਦੇ ਲਾਗੇ ਜਿਹੜਾ ਸ਼ਟਲ ਦਾ ਬਾਰਡਰ ਲੱਗਦਾ ਅਮਰੀਕਾ ਦੇ ਨਾਲ, ਤੇ ਮੈਕਸੀਕੋ ਦੇ ਵਿੱਚੋਂ ਕੁਝ ਅਫੀਮ ਆਉਂਦੀ ਹੈ, ਸਪੇਨ ਦੇ ਵਿੱਚੋਂ ਆ ਰਹੀ ਹੈ, ਅਮਰੀਕਾ ਦੇ ਵਿੱਚੋਂ ਆ ਰਹੀ ਹੈ। ਮੈਂ ਜਿਹੜੀ ਅੱਜ ਬੇਨਤੀ ਕੀਤੀ ਹੈ, ਜਿਨ੍ਹਾਂ ਸਟੂਡੈਂਟਾਂ ਨੇ ਮੈਨੂੰ ਫੋਨ ਕੀਤੇ ਹੈ, ਉਹ ਕਹਿੰਦੇ ਸਟੂਡੈਂਟ ਹੈਗੇ ਬੇਰੁਜ਼ਗਾਰ, ਉੱਥੇ ਕੰਮ ਹੈ ਨਹੀਂ। ਇਹ ਪਤਾ ਹੀ ਹੈ ਕੈਨੇਡਾ ਦੇ ਵਿੱਚ ਮੰਦੀ ਚੱਲਦੀ ਹੈ। ਕਹਿੰਦੇ ਜਿਹੜੇ ਬਿਲਕੁਲ ਸਟੂਡੈਂਟ ਵਿਹਲੇ ਫਿਰਦੇ ਨੇ, ਉਹਨਾਂ ਨੂੰ ਇਹ ਅਫੀਮ ਵੇਚਣ ਦੇ ਧੰਦੇ ਤੇ ਆਪਣੇ ਪੰਜਾਬੀਆਂ ਨੇ ਲਾਇਆ ਹੋਇਆ ਹੈ। ਉਹ ਕਹਿੰਦਾ ਮੈਂ ਬਾਰਡਰ ਤੇ ਖੜ੍ਹਾ ਸੀ, ਇੱਕ ਨੌਜਵਾਨ ਦਾ ਫੋਨ ਸੀ। ਉਹ ਕਹਿੰਦਾ ਮੈਨੂੰ ਕਿਹਾ ਗਿਆ ਕਿ ਤੂੰ ਪੀਜ਼ੇ ਦੀ ਡਿਲੀਵਰੀ ਕਰਨੀ ਹੈ ਤੇ ਜੇ ਤੈਨੂੰ ਘੰਟੇ ਦੇ $20 ਚਾਹੀਦੇ ਨੇ ਤਾਂ ਅਸੀਂ 40 ਦੇਵਾਂਗੇ। ਕਹਿੰਦਾ ਲਾਲਚ ਦਿੱਤਾ ਗਿਆ। ਹੁਣ ਜਿਸ ਬੰਦੇ ਨੂੰ $20 ਦੇ ਬਜਾਏ ਘੰਟੇ ਦੇ 40 ਮਿਲਣ, ਉਹਨੂੰ ਲਾਲਚ ਹੁੰਦਾ ਹੀ ਹੁੰਦਾ। ਅਗਲਾ ਕਹਿੰਦਾ 5 ਘੰਟੇ ਕੰਮ ਕਰਕੇ $100 ਬਣਾ ਕੇ ਮੈਂ ਆਪਣੇ ਘਰ ਜਾਣਾ। ਤੇ ਪਰ ਕਹਿੰਦਾ ਕੁਝ ਸਟੂਡੈਂਟ ਜਦੋਂ ਪੀਜ਼ਾ ਦੇਣ ਵਾਸਤੇ ਕਿਸੇ ਦੇ ਘਰ ਗਏ, ਉਹਨੂੰ ਪਤਾ ਹੀ ਨਹੀਂ ਸੀ ਕਿ ਉਹਦੇ ਨਾਲ ਇੱਕ ਹੋਰ ਡੱਬੇ ਦੇ ਵਿੱਚ ਅਫੀਮ ਪੈਕ ਕਰਕੇ ਭੇਜੀ ਜਾ ਰਹੀ ਹੈ। ਅਗਲੇ ਨੇ ਪੀਜ਼ਾ ਫੜ ਲੈਣਾ ਤੇ ਨਾਲ ਹੀ ਕਹਿੰਦੇ ਉਹਦੇ ਵਿੱਚ ਅਫੀਮ ਦਾ ਪੈਕਟ ਚੱਕ ਲੈਣਾ, ਘੱਟੋ ਘੱਟ ਦੋ ਚਾਰ ਸਟੰਕ ਜਿੰਨੀ ਵੀ ਅਗਲਾ ਆਰਡਰ ਕਰਦਾ ਸੀ। ਤੇ ਹੁਣ ਤੁਸੀਂ ਅੰਦਾਜ਼ਾ ਲਾ ਕੇ ਵੇਖੋ ਵੀ ਜਿਹੜੇ ਬੰਦੇ ਇਹ ਡੀਂਗਾਂ ਮਾਰਦੇ ਨੇ ਕਿ ਕੈਨੇਡਾ ਵਿੱਚ ਸਿੱਖੀ ਹੈ, ਅਸੀਂ ਖਾਲਿਸਤਾਨ ਬਣਾਉਣਾ ਹੈ, ਟਰੂਡੋ ਸਾਡੀ ਗੱਲ ਮੰਨਦਾ ਹੈ, ਇੱਥੇ ਤਾਂ ਗੁਰਦੁਆਰਿਆਂ ਵਿੱਚ ਪ੍ਰਚਾਰ ਬਹੁਤ ਵਧੀਆ ਹੋ ਰਿਹਾ ਹੈ, ਤੇ ਇਹ ਲੋਕ ਉੱਥੇ ਜਾਣੀ ਕਿ ਐਡਾ ਵੱਡਾ ਬਿਜ਼ਨਸ ਬਣਾ ਕੇ ਵੀ, ਰੈਸਟੋਰੈਂਟ ਦੇ ਮਾਲਕ ਹੋ ਕੇ, ਟਰੱਕ ਕੰਪਨੀਆਂ ਦੇ ਮਾਲਕ ਹੋ ਕੇ ਵੀ ਇਹ ਬੰਦੇ ਅਫੀਮ ਦਾ ਧੰਦਾ ਆਪਣੇ ਸਟੂਡੈਂਟਾਂ ਤੋਂ ਕਰਾਈ ਜਾਂਦੇ ਆ। ਜਿਹੜੇ ਕੈਨੇਡਾ ਦੇ ਪੱਕੇ ਬੰਦੇ ਨੇ ਹੈ ਉੱਥੇ, ਉਹ ਤਾਂ ਇਹਨਾਂ ਦੇ ਜਾਲ ਵਿੱਚ ਫਸਦੇ ਨਹੀਂ। ਜਿਹੜੇ ਸਟੂਡੈਂਟ ਇੱਥੋਂ ਨਵੇਂ ਗਏ ਨੇ ਜਾਂ ਬੇਰੁਜ਼ਗਾਰ ਨੇ, ਜਿਨ੍ਹਾਂ ਨੂੰ ਕੰਮ ਨਹੀਂ ਹੈਗਾ, ਉਹਨੂੰ ਲਾਲਚ ਹੁੰਦਾ ਤੇ ਉਹ ਇਹਨਾਂ ਧੱਕੇ ਚੜ੍ਹ ਜਾਂਦੇ ਆ। ਜਿੰਨਾ ਵੀ ਸਟੂਡੈਂਟਾਂ ਨੇ ਮੈਨੂੰ ਫੋਨ ਕੀਤੇ ਨੇ, ਉਹ ਕਹਿੰਦੇ ਕਿਸੇ ਨੂੰ ਸਾਨੂੰ ਸਾਲ ਹੋਇਆ ਗਏ ਨੂੰ, ਕਿਸੇ ਨੂੰ 2 ਸਾਲ ਹੋਏ ਨੇ, ਕਿਸੇ ਨੂੰ 6 ਮਹੀਨੇ ਹੋਏ ਨੇ। ਕਹਿੰਦੇ ਸਾਡੇ ਵਿੱਚੋਂ ਕੁਝ ਸਟੂਡੈਂਟ ਗਾਇਬ ਹੋ ਗਏ ਉੱਥੇ, ਯਾਨੀ ਕਿ ਕਿਸੇ ਦਾ ਕਤਲ ਕਰ ਦਿੱਤਾ ਜਾਂ ਕਿਸੇ ਦੇ ਕੋਈ ਟੀਕਾ ਲਾਤਾ, ਕੋਈ ਨਸ਼ੇ ਨਾਲ ਮਰ ਗਿਆ। ਯਾਨੀ ਕਿ ਇਹ ਜਿਹੜਾ ਧੰਦਾ ਚਲਾ ਰਹੇ ਨੇ, ਇਹ ਸਾਡੇ ਜਿਹੜੇ ਉਹ ਪੰਜਾਬੀ ਨੇ ਜਿਹੜੇ ਇੱਥੇ ਵੀ ਲੁੱਟਾਂ ਖੋਹਾਂ ਕਰਦੇ ਸੀ, ਕੈਨੇਡਾ ਜਾ ਕੇ ਵੀ ਲੁੱਟਾਂ ਖੋਹਾਂ ਕਰਦੇ ਆ। ਤੇ ਹੁਣ ਤੁਸੀਂ ਅੰਦਾਜ਼ਾ ਲਾਇਓ ਵੀ ਇਹ ਬੰਦੇ ਸਿੱਖ ਕੌਮ ਦੇ ਮੱਥੇ ਤੇ ਕਲੰਕ ਨੇ ਕਿ ਨਹੀਂ? ਜਾਂ ਕਹਿ ਲਈਏ ਜਿਹੜੇ ਕਹਿੰਦੇ ਅਸੀਂ ਪੰਜਾਬੀ ਮਾਂ ਬੋਲੀ ਦੇ ਹੱਕ ਦੀ ਗੱਲ ਕਰਦੇ ਹਾਂ, ਜਿਹੜੇ ਕਹਿੰਦੇ ਨੇ ਪੰਜਾਬੀ ਜ਼ੁਬਾਨ ਦੀ ਅਸੀਂ ਗੱਲ ਕਰਦੇ ਹਾਂ, ਯਾਨੀ ਕਿ ਇਹਨਾਂ ਤੋਂ ਪੁੱਛਣਾ ਚਾਹੀਦਾ ਹੁਣ ਕਿ ਜਿਹੜਾ ਤੁਹਾਡਾ ਧੰਦਾ ਚੱਲਦਾ ਕੈਨੇਡਾ ਦੇ ਵਿੱਚ, ਕੀ ਤੁਸੀਂ ਭੁੱਖੇ ਮਰਦੇ ਹੋ? ਜਿਸ ਬੰਦੇ ਕੋਲੇ ਪੰਜ ਸੱਤ ਟਰੱਕ ਹੈਗੇ ਆ, ਆਪਣਾ ਰੈਸਟੋਰੈਂਟ ਹੈਗਾ, ਆਪਣਾ ਗੈਸ ਸਟੇਸ਼ਨ ਹੈਗਾ, ਤੇ ਜੇ ਉਹ ਬੰਦੇ ਭੁੱਖੇ ਮਰਦੇ ਨੇ, ਸਾਈਡ ਬਿਜ਼ਨਸ ਬਣਾ ਕੇ ਫੀਮ ਦਾ ਕਾਰੋਬਾਰ ਕਰ ਰਹੇ ਨੇ, ਤਾਂ ਫਿਰ ਲੱਖ ਲਾਹਨਤ ਹੈ। ਤੇ ਕੁਝ ਸਟੂਡੈਂਟ ਕਹਿੰਦੇ ਅਸੀਂ ਇੰਡੀਆ ਮੁੜਨ ਲਈ ਤਿਆਰ ਹਾਂ, ਅਸੀਂ ਇੰਨੇ ਮਜਬੂਰ ਹੋ ਗਏ, ਕਿਉਂਕਿ ਜਿਹੜੇ ਕੁਝ ਸਿਆਣੇ ਪਰਿਵਾਰਾਂ ਵਿੱਚੋਂ, ਸਮਝਦਾਰ ਪਰਿਵਾਰਾਂ ਵਿੱਚੋਂ ਸਟੂਡੈਂਟ ਜਾਂਦੇ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਸਾਡੇ ਮਾਂ ਪਿਓ ਨੇ ਸਾਨੂੰ ਕਿੱਦਾਂ ਮਿਹਨਤ ਮੁਸ਼ੱਕਤ ਦੀ ਕਮਾਈ ਦੇ ਨਾਲ ਲੱਖਾਂ ਰੁਪਈਆ ਲਾ ਕੇ ਭੇਜਿਆ, ਤੇ ਜੇ ਇੱਥੇ ਅਸੀਂ ਨਸ਼ੇੜੀ ਬਣ ਗਏ ਜਾਂ ਸਾਡੇ ਕੋਲੋਂ ਕੋਈ ਗਲਤ ਕਾਰ ਹੋ ਗਿਆ, ਫਿਰ ਸਾਡੇ ਮਾਂ ਪਿਓ ਦੀ ਇੱਜ਼ਤ ਮਿੱਟੀ ਵਿੱਚ ਰੁਲਣੀ ਹੈ। ਕੁਝ ਬੱਚੇ ਸਿਆਣੇ ਨੇ। ਯਾਨੀ ਕਿ ਅੱਜ ਦੀ ਜਿਹੜੀ ਇਹ ਵੀਡੀਓ ਹੈਗੀ ਹੈ, ਮੇਰਾ ਮਤਲਬ ਇਹ ਹੈਗਾ ਵੀ ਜਿਹੜੇ ਬੰਦੇ ਕਹਿੰਦੇ ਕਹਾਉਂਦੇ ਨੇ ਕਿ ਅਸੀਂ ਪੰਜਾਬੀ ਹਾਂ, ਅਸੀਂ ਅਣਖ ਦੇ ਨਾਲ ਜੀ ਰਹੇ ਹਾਂ, ਅਸੀਂ ਕੌਮ ਲਈ ਕੁਝ ਕਰਨਾ ਚਾਹੁੰਦੇ ਹਾਂ, ਉਹ ਬੰਦੇ ਫੀਮ ਦਾ ਧੰਦਾ ਕੈਨੇਡਾ ਦੇ ਵਿੱਚ ਸ਼ਰੇਆਮ ਕਰ ਰਹੇ ਨੇ। ਕਰਵਾ ਵੀ ਕਿਤੋਂ ਰਹੇ ਨੇ? ਸਟੂਡੈਂਟਾਂ ਤੋਂ ਕਰਵਾ ਰਹੇ ਨੇ। ਇਹ ਵੀਡੀਓ ਨੂੰ ਸ਼ੇਅਰ ਕਰਿਓ। ਖਾਸ ਕਰਕੇ ਕੈਨੇਡੀਅਨ ਲੋਕਾਂ ਨੂੰ ਬੇਨਤੀ ਹੈ, ਜੇ ਤੁਹਾਡਾ ਕੋਈ ਸਟੂਡੈਂਟ ਇੱਥੋਂ ਗਿਆ ਹੈ ਜਾਂ ਉੱਥੇ ਤੁਸੀਂ ਸੰਭਾਲ ਰਹੇ ਹੋ, ਉਹਨੂੰ ਕੇਅਰ ਕਰੋ ਉਹਦੀ ਤੇ ਦੇਖੋ ਵੀ ਉਹ ਕਿੱਥੇ ਜਾ ਰਿਹਾ। ਕਿਤੇ ਨਸ਼ੇ ਤੇ ਨਾ ਤੁਹਾਡਾ ਬੱਚਾ ਲੱਗ ਜੇ, ਇਹਨਾਂ ਦਾ ਕੁਝ ਨਹੀਂ ਜਾਣਾ, ਕਿਉਂਕਿ ਇਹ ਤਾਂ ਪਹਿਲਾਂ ਇੱਥੋਂ ਲੁੱਟਾਂ ਖੋਹਾਂ ਕਰਕੇ ਗਏ ਨੇ, ਇੱਥੇ ਪਤਾ ਨਹੀਂ ਕਿੱਡੇ ਕਿੱਡੇ ਫਰਾਡ ਕਰਕੇ ਗਏ ਨੇ। ਜੇ ਉੱਥੇ ਕਰ ਲੈਣਗੇ, ਇਹਨਾਂ ਨੂੰ ਫਰਕ ਕੋਈ ਨਹੀਂ ਪੈਣਾ। ਇਹਨਾਂ ਨੂੰ ਤਾਂ ਇੰਡੀਆ ਦੀ ਗਵਰਨਮੈਂਟ ਨੇ ਬਲੈਕ ਲਿਸਟ ਵਿੱਚ ਪਾਏ ਹੋਏ ਆ, ਪਰ ਸਾਡੇ ਜਿਹੜਾ ਬੱਚਿਆਂ ਦਾ ਭਵਿੱਖ ਹੈ, ਜਿਹੜੇ ਆਪਣੇ ਰੁਜ਼ਗਾਰ ਲਈ, ਆਪਣੇ ਭਵਿੱਖ ਲਈ ਗਏ ਨੇ, ਉਹਨਾਂ ਦਾ ਭਵਿੱਖ ਕਿਤੇ ਨਾ ਕਿਤੇ ਖਤਰੇ ਵਿੱਚ ਪਾ ਰਹੇ ਨੇ, ਨਸ਼ੇੜੀ ਬਲੈਕੀਏ ਬਣਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।